ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਝੋਨਾ ਲਵਾਈ ਦਾ ਕੰਮ ਪੂਰੇ ਜੋਬਨ ਤੇ ਹੈ, ਤਾਂ ਤੁਹਾਨੂੰ ਦਿਖਾ ਰਹੇ ਹਾਂ, ਇੱਧਰ ਝੋਨਾ ਲਾ ਰਹੇ ਨੇ ਬਾਈ। ਕੀ ਹਾਲ ਹੈ?
ਵਧੀਆ ਜੀ, ਵਧੀਆ।
ਅੱਛਾ, ਕਿੰਨਾ ਕੁ ਰਹਿ ਗਿਆ ਹੁਣ ਕੰਮ?
ਆਹੀ ਰਹਿ ਗਿਆ ਜੀ ਬਸ।
ਅੱਛਾ।
ਹਾਂਜੀ।
ਇਹ ਤੋਂ ਬਾਅਦ ਫਿਰ ਕਿੱਥੇ ਲਾਉਣਾ ਹੈ?
ਉਸ ਤੋਂ ਬਾਅਦ ਜੀ ਕੱਲ੍ਹ ਨੂੰ ਆਹ ਲਾਵਾਂਗੇ, ਕੱਦੂ ਕਰਨ ਵਾਲਾ ਪਿਆ।
ਅੱਛਾ, ਕਿਹੜੀ ਜਗ੍ਹਾ ਤੋਂ ਹੈ?
ਮੈਂ ਹੈਗਾ ਜੀ ਮਾਨਸਾ ਤੋਂ।
ਮਾਨਸਾ ਤੋਂ। ਕੀ ਕੰਮ ਕਰਦਾ ਹੋਰ ਝੋਨੇ ਤੋਂ ਬਿਨਾਂ?
ਮੈਂ ਕੰਬਾਈਨ ਦਾ ਡਰਾਈਵਰ ਹਾਂ ਜੀ।
ਅੱਛਾ, ਕੰਬਾਈਨ ਦਾ ਡਰਾਈਵਰ ਹੈ। ਕੀ ਨਾਮ ਹੈ ਤੇਰਾ?
ਮੇਰਾ ਨਾਮ ਗਗਨ ਸਿੱਧੂ ਜੀ।
ਇਹ ਗਗਨ ਸਿੱਧੂ ਹੈ। ਇਹ ਕਹਿੰਦਾ ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਝੋਨਾ ਲਾਈਦਾ, ਫਿਰ ਜਦੋਂ ਝੋਨਾ ਕੱਢਣਾ ਹੈ, ਉਦੋਂ ਕਹਿੰਦਾ ਡਰਾਈਵਰ ਪਾਇਲਟ ਆ, ਕਹਿੰਦਾ ਮੈਂ ਕੰਬਾਈਨ ਦਾ। ਫਿਰ ਮਹਿਲਾਵਾਂ ਵੀ ਤੁਹਾਨੂੰ ਦਿਖਾ ਰਹੇ ਆ, ਇੱਧਰ ਝੋਨਾ ਲਾ ਰਹੇ ਨੇ, ਕੰਮ ਚੱਲੀ ਜਾਂਦਾ ਹੈ। ਤੁਹਾਡੀ ਉਹ ਨੌਜਵਾਨ ਖੜ੍ਹੇ ਨੇ, ਇਹ ਪੜ੍ਹਦੇ ਵੀ ਆ ਨਾਲ ਨਾਲ, ਭਾਵੇਂ ਮਹੀਨੇ ਦੀਆਂ ਛੁੱਟੀਆਂ ਸੀ ਇਹਨਾਂ ਨੂੰ।
ਸਟੱਡੀ ਵੀ ਕਰਦੇ ਆ ਨਾਲ ਨਾਲ।
ਤੇ ਅੱਜ ਸਕੂਲ ਵੀ ਲੱਗ ਗਏ, ਪਰ ਪਤਾ ਨਹੀਂ ਕੀ ਹਾਲ ਹੈ, ਪਤਾ ਨਹੀਂ ਅੱਜ ਸਕੂਲ ਗਏ ਆ ਕਿ ਨਹੀਂ। ਇਹ ਗਏ ਨਹੀਂ ਸਕੂਲ? ਗਏ ਨਹੀਂ, ਕਹਿੰਦੇ ਛੁੱਟੀ ਮਾਰ ਲਈ। ਕਿੰਨੇ ਦਿਨ, ਕਿੰਨੇ ਦਿਨ ਲਾਉਣਾ ਝੋਨਾ ਫਿਰ? ਆ ਜਾ ਉਰੇ ਹੀ, ਆ ਜਾ ਮਾੜਾ ਜਿਹਾ।
ਆਇਆ ਓਏ, ਆਇਆ ਓਏ। ਕਿਵੇਂ? ਆਇਆ ਓਏ।
ਪੜ੍ਹਦਾ ਤੂੰ ਬਈ?
ਪੜ੍ਹਦੇ ਆ ਜੀ।
ਕਿਹੜੀ ਕਲਾਸ ਚ ਪੜ੍ਹਦਾ?
10ਵੀਂ ਚ।
10ਵੀਂ ਚ। ਗਿਆ ਨਹੀਂ ਸਕੂਲ ਅੱਜ?
ਗਿਆ ਨਹੀਂ।
ਕਿਉਂ ਗਿਆ ਕਿਉਂ ਨਹੀਂ? ਹੈਂ? ਗਿਆ ਨਹੀਂ?
ਝੋਨੇ ਚ ਫਸਾਏ ਵੇ ਆ।
ਝੋਨੇ 'ਚ ਫਸਾਏ ਵੇ ਆ। ਆ ਦੇਖੋ, ਕਹਿੰਦਾ ਝੋਨੇ 'ਚ ਫਸਾਏ ਵੇ ਆ।
ਉਧਰ ਬਣਾ ਲਾ।
ਇੱਧਰ ਸਾਰੇ ਆਪਣੇ ਲਾ ਰਹੇ ਆ ਝੋਨਾ। ਮੇਰੇ ਖਿਆਲ ਵੀ ਹਫ਼ਤੇ ਕੁ ਦਾ ਕੰਮ ਰਹਿ ਗਿਆ ਹੋਊ ਨਾ। ਦੇਖ ਲੈ, ਝੋਨਾ ਲਾਉਂਦੇ ਆ ਇਹ। ਝੋਨਾ ਲਾਓ ਓਏ। ਆ ਪਿੱਛੇ ਮੇਰੇ ਝੋਨਾ ਲਾ ਰਹੇ ਨੇ। ਬਸ ਚੱਲੀ ਜਾਣ ਦੇ, ਐਂ ਲਾਈ ਜਾਓ ਬਸ, ਕੋਈ ਚੱਕਰ ਨਹੀਂ ਹੈ। ਆਹਾ ਹਾ ਹਾ ਹਾ। ਇਹ ਬਾਈ ਪਾਵਾਂਗੇ ਆਪਾਂ YouTube ਤੇ, Facebook ਤੇ। ਜਿਹੜੀ ਅਖਬਾਰ 'ਚ, ਇਹਨਾਂ ਦੀ ਅਖਬਾਰ 'ਚ ਫੋਟੋ ਲਾਈ ਸੀ। ਇੱਧਰ ਲਾ ਰਹੇ ਆ ਝੋਨਾ ਬਾਈ। ਹੋਰ ਮੋਬਾਈਲਾਂ ਤੇ ਹੀ ਆਊ ਬਸ। ਕਾਹਦੇ ਵਾਸਤੇ ਕੀ ਹੈ? ਆਹ ਆਪਣੇ ਨੌਜਵਾਨ ਭਾਵੇਂ ਇਹ ਸਟੂਡੈਂਟ ਹੈਗੇ, ਪਰ ਤੇ ਝੋਨਾ ਲਾ ਰਹੇ ਨੇ। ਵਧੀਆ ਗੱਲ ਹੈ, ਮਿਹਨਤ ਕਰਨੀ ਇਨਸਾਨ ਦਾ ਫਰਜ਼ ਹੈ। ਮਿਹਨਤ ਕਰਨੀ, ਮਿਹਨਤ ਕਰਨੀ ਵੀ ਚਾਹੀਦੀ ਹੈ ਜ਼ਰੂਰ। ਇਹ ਤੂੰ 10ਵੀਂ ਚ ਪੜ੍ਹਦਾ, ਇਹ ਕਿਹੜੀ ਕਲਾਸ ਚ ਪੜ੍ਹਦਾ ਹੈ? ਇਹ 9ਵੀਂ ਚ ਹੈ, ਇੱਕ 10ਵੀਂ ਚ ਹੈ। ਆਪਣੇ ਮਾਂ ਪਿਓ ਨਾਲ ਝੋਨਾ ਲਾਉਂਦੇ ਨੇ, ਹੱਥ ਵਟਾਉਂਦੇ ਨੇ। ਚੰਗੀ ਗੱਲ ਹੈ। ਦੋਸਤੋ, ਝੋਨੇ ਦੀ ਲਵਾਈ ਦਾ ਕੰਮ ਲਗਾਤਾਰ ਜਾਰੀ ਹੈ, ਪਰ ਕਈ ਥਾਵਾਂ ਤੇ ਝੋਨੇ ਦੇ ਡੱਕੇ ਨੂੰ ਸੁੰਡੀ ਦੀ ਮਾਰ ਪੈ ਗਈ, ਜਿਸ ਕਰਕੇ ਮੇਰੇ ਪਿਛਲੇ ਪਾਸੇ ਦੁਬਾਰੇ ਝੋਨਾ ਲਾਇਆ ਜਾ ਰਿਹਾ ਹੈ। ਪਰਿਵਾਰਾਂ ਦੇ ਪਰਿਵਾਰ ਝੋਨੇ ਦੀ ਲਵਾਈ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਸਟੂਡੈਂਟ ਵੀ ਨੇ, ਵਿਦਿਆਰਥੀ ਵੀ ਨੇ ਤੇ ਇੱਕ ਪਲੱਸ 2 ਦੇ ਵਿੱਚ ਬੱਚੀ ਪੜ੍ਹਦੀ, ਪਲੱਸ 2 ਕਰ ਲਈ ਉਹਨੇ। ਹੁਣ ਉਹ ਆਪਣਾ ਬਿਊਟੀ ਪਾਰਲਰ ਦਾ ਕੋਰਸ ਕਰ ਰਹੀ ਹੈ, ਆਪਣੇ ਮਾਂ ਪਿਓ ਦੇ ਨਾਲ ਝੋਨਾ ਲਵਾ ਰਹੀ ਹੈ। ਚੰਗੀ ਗੱਲ ਹੈ, ਮਾਂ ਪਿਓ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਾ, ਇਹ ਚੰਗੇ ਸੰਸਕਾਰਾਂ ਦੀ ਨਿਸ਼ਾਨੀ ਹੈ। ਉਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਉਹ ਪਿਛਲੇ ਪਾਸੇ ਝੋਨਾ ਦੁਬਾਰੇ ਲੱਗ ਰਿਹਾ ਹੈ, ਡੱਕੇ ਦੁਬਾਰੇ ਲਾਏ ਜਾ ਰਹੇ ਨੇ, ਕਿਉਂਕਿ ਸੁੰਡੀ ਦੀ ਮਾਰ ਝੋਨੇ ਦੇ ਡੱਕਿਆਂ ਨੂੰ ਪੈ ਗਈ ਸੀ, ਜਿਸ ਕਰਕੇ ਦੁਬਾਰਾ ਝੋਨਾ ਲਾਇਆ ਜਾ ਰਿਹਾ ਹੈ। ਤਾਂ ਕਈ ਥਾਵਾਂ ਤੇ ਤਾਂ ਕੰਮ ਝੋਨੇ ਦਾ ਕਿਸਾਨਾਂ ਨੇ ਨਿਬੇੜ ਹੀ ਲਿਆ ਹੋਣਾ। ਬਸ 15 ਕੁ ਪੈਸੇ ਕੰਮ ਰਹਿ ਗਿਆ ਝੋਨੇ ਦੀ ਲਵਾਈ ਦਾ। ਝੋਨਾ ਪਾਲਣਾ ਬਹੁਤ ਔਖਾ ਹੈ। ਇੱਕ ਇਸ ਵਾਰ ਕਿਸਾਨਾਂ ਨੇ ਦੱਸਿਆ ਕਿ ਚੂਹਾ ਬਹੁਤ ਹੈ।
ਖੇਤਾਂ ਦੇ ਵਿੱਚ ਚੂਹਾ ਬਹੁਤ ਜ਼ਿਆਦਾ ਹੈ, ਜਿਸ ਕਰਕੇ ਕਿਸਾਨਾਂ ਨੂੰ ਦਿੱਕਤ ਆ ਰਹੀ ਹੈ। ਚਲੋ, ਰੱਬ ਰਾਖਾ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ।